ਰੋਬੋਟ ਬਣੇਗੀ ਇਸ ਮੁੰਡੇ ਦੀ ਲਾੜੀ। ਮਸ਼ੀਨ ਨਾਲ ਚੱਲਣ ਵਾਲੀ ਨੂੰਹ ਸੱਸ ਨਾਲ ਕਰੇਗੀ ਗੱਲਬਾਤ। ਨੌਜਵਾਨ ਤੇ ਰੋਬੋਟ ਦੇ ਵਿਚਾਲੇ ਨਹੀਂ ਦੇਖਿਆ ਹੋਵੇਗਾ ਅਜਿਹਾ ਵਿਆਹ। ਵਿਆਹ ਨੂੰ ਲੈ ਕੇ ਵੀ ਮੁੰਡਾ ਹੈ ਬੇਹੱਦ ਹੀ ਉਤਸ਼ਾਹਿਤ। ਜੀ ਹਾਂ, ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਰਾਜਸਥਾਨ ਤੋਂ ਸਾਹਮਣੇ ਆਇਆ। ਦਰਅਸਲ ਐਨੇ ਦਿਨੀ ਰਾਜਸਥਾਨ ਦੇ ਵਿੱਚ ਇੱਕ ਵਿਆਹ ਸੁਰਖੀਆਂ ਦੇ ਵਿੱਚ ਹੈ, ਤਾਂ ਇਹ ਵਿਆਹ ਮਨੁੱਖ ਅਤੇ ਮਸ਼ੀਨ ਦੇ ਵਿਚਕਾਰ ਹੈ। ਸੁਣਨ ਦੇ ਵਿੱਚ ਕਾਫੀ ਅਜੀਬ ਲੱਗ ਸਕਦਾ ਹੈ, ਪਰ ਇਹ ਸੱਚ ਹੈ ਕਿ ਰਾਜਸਥਾਨ ਦੇ ਸੀਕਰ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਇੱਕ ਨੌਜਵਾਨ ਦੀ ਲਾੜੀ ਰੋਬੋਟ ਬਣਨ ਜਾ ਰਹੀ ਹੈ। ਰੋਬੋਟ ਦਾ ਨਾਮ ਵੀ ਤੁਹਾਨੂੰ ਦੱਸ ਦਈਏ ਕਿ ਐਮ ਐਮ ਐਸ ਪੰਜ ਪੁਆਇੰਟ ਜ਼ੀਰੋ ਜੀ ਐਚ ਜ਼ੈਡ ਹੈ। ਤਾਂ ਦੋਵਾਂ ਨੇ ਮਾਰਚ ਮਹੀਨੇ ਦੇ ਵਿੱਚ ਮੰਗਣੀ ਕਰ ਲਈ ਸੀ ਤੇ ਰਾਜਸਥਾਨ ਦੇ ਸੂਰਜ ਪ੍ਰਕਾਸ਼ ਹੁਣ ਜਿਹੜੇ ਕਿ ਉਸ ਮੁੰਡੇ ਦਾ ਨਾਮ ਹੈ ਸੂਰਜ ਪ੍ਰਕਾਸ਼, ਜੋ ਕਿ ਹੁਣ ਰੋਬੋਟ ਨੂੰ ਆਪਣਾ ਦੁਲਹਨ ਬਣਾਉਣ ਦੇ ਲਈ ਆਪਣੇ ਘਰ ਦੇ ਵਿੱਚ ਤਿਆਰੀ ਜਿਹੜੀ ਕਿ ਉਹਨਾਂ ਦੀ ਚੱਲ ਰਹੀ ਹੈ, ਤਾਂ ਇਸ ਨੂੰ ਲੈ ਕੇ ਉਹ ਕਾਫੀ ਉਤਸ਼ਾਹਿਤ ਵੀ ਨੇ। ਤਾਂ ਹਾਲ ਹੀ ਦੇ ਵਿੱਚ ਦੱਸ ਦਈਏ ਕਿ ਬਾਲੀਵੁੱਡ ਦੇ ਵਿੱਚੋਂ ਇੱਕ ਫਿਲਮ ਜਿਹੜੀ ਕਿ ਰਿਲੀਜ਼ ਹੋਈ ਹੈ, ਇਸ 'ਚ ਫਿਲਮ ਦਾ ਮੁੱਖ ਕਿਰਦਾਰ ਸ਼ਾਹਿਦ ਕਪੂਰ ਰੋਬੋਟ ਨੂੰ ਆਪਣਾ ਜੀਵਨ ਸਾਥੀ ਬਣਾਉਂਦਾ ਹੈ। ਤਾਂ ਰਾਜਸਥਾਨ ਦੇ ਵਿੱਚ ਇਹ ਰੀਲ ਦੇ ਵਿੱਚ ਨਹੀਂ ਸਗੋਂ ਅਸਲ ਜ਼ਿੰਦਗੀ ਦੇ ਵਿੱਚ ਹੋਣ ਜਾ ਰਿਹਾ ਹੈ। ਦੱਸ ਦਈਏ ਕਿ ਬਚਪਨ ਤੋਂ ਹੀ ਸਪੇਨ ਅਤੇ ਰੋਬੋਟ ਦੀ ਦੁਨੀਆ ਨੂੰ ਲੈ ਕੇ ਉਤਸੁਕ ਰਹਿਣ ਵਾਲੇ ਆ ਨੌਜਵਾਨ ਸੀਕਰ ਜ਼ਿਲ੍ਹੇ ਦੇ ਸਾਫਟਵੇਅਰ ਡਿਵੈਲਪਰ ਸੂਰਜ ਪ੍ਰਕਾਸ਼, ਜੋ ਕਿ ਰੋਬੋਟ ਗੀਗਾ ਨੂੰ ਨੂੰ ਬਣਾ ਕੇ ਆਪਣੇ ਘਰ ਲਿਆਉਣ ਜਾ ਰਿਹਾ। ਬੇਹੱਦ ਹੀ ਹੈਰਾਨ ਕਰਦਾ ਇਹ ਮਾਮਲਾ ਸਾਹਮਣੇ ਆਇਆ ਹੈ। ਰਾਜਸਥਾਨ ਦਾ ਇਹ ਨੌਜਵਾਨ ਹੈ ਜੋ ਕਿ ਇੱਕ ਰੋਬੋਟ ਦੇ ਨਾਲ ਹੁਣ ਵਿਆਹ ਕਰਾਉਣਾ ਚਾਹੁੰਦਾ ਹੈ। ਤਾਂ ਦੱਸ ਦਈਏ ਕਿ ਰੋਬੋਟ ਨੂੰ ਜਿਹੜੀ ਕਿ ਮਾਰਵਾੜੀ ਦੇ ਵਿੱਚ ਸੱਸ ਦੇ ਨਾਲ ਗੱਲਬਾਤ ਵੀ ਕਰੇਗੀ। ਰੋਬੋਟ ਜਿਹੜੀ ਕਿ ਦੱਸ ਦਈਏ ਕਿ N M S ਪੰਜ ਪੁਆਇੰਟ ਜ਼ੀਰੋ ਜੀ ਐਚ ਜ਼ੈਡ ਦੀ ਕੀਮਤ ਤੁਹਾਨੂੰ ਦੱਸ ਦਈਏ ਕਿ ਰੋਬੋਟ ਦੀ ਕੀਮਤ ਵੀ ਉੱਨੀ ਲੱਖ ਰੁਪਏ ਹੈ। ਤਾਂ ਇਸ ਨੂੰ ਤਾਮਿਲਨਾਡੂ 'ਚ ਤਿਆਰ ਕੀਤਾ ਜਾ ਰਿਹਾ ਹੈ। ਗੀਗਾ ਦੀ ਪ੍ਰੋਗਰਾਮਿੰਗ ਦਿੱਲੀ ਦੇ ਵਿੱਚ ਹੋ ਰਹੀ ਹੈ। ਤਾਂ ਗੀਗਾ ਦੇ ਚਿਹਰੇ ਦੇ ਹਾਵ ਭਾਵ ਕੰਮ ਦੇ ਵਿੱਚ ਨੇ। ਤਾਂ ਸੂਰਜ ਪ੍ਰਕਾਸ਼ ਦੀ ਰੋਬੋਟ ਦੁਲਹਨ ਦਫ਼ਤਰ ਅਤੇ ਘਰੇਲੂ ਕੰਮ ਕਰਨ, ਮਹਿਮਾਨਾਂ ਦਾ ਸਵਾਗਤ ਕਰਨ ਅਤੇ ਸੂਰਯ ਪ੍ਰਕਾਸ਼ ਦੀ ਮਾਂ ਦੇ ਨਾਲ ਮਾਰਵਾੜੀ ਭਾਸ਼ਾ ਦੇ ਵਿੱਚ ਗੱਲ ਕਰਨ ਦੇ ਯਤਨ ਕੀਤੇ ਜਾ ਰਹੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਮਾਰਵਾੜੀ ਭਾਸ਼ਾ ਰਾਜਸਥਾਨ ਦੀ ਇੱਕ ਭਾਸ਼ਾ ਹੈ ਜਿਸ ਨੂੰ ਮਾਰਵਾੜੀ ਕਿਹਾ ਜਾਂਦਾ ਹੈ। ਤਾਂ ਉਸੀ ਭਾਸ਼ਾ ਦੇ ਵਿੱਚ ਇਹ ਆਪਣੀ ਸੱਸ ਦੇ ਨਾਲ ਗੱਲਬਾਤ ਕਰ ਰਹੀ ਹੈ। ਦੱਸ ਦੇ ਕਿ ਪਰਿਵਾਰਕ ਮੈਂਬਰ ਵਿਆਹ ਦੇ ਲਈ ਰਾਜ਼ੀ ਵੀ ਹੋ ਗਏ ਨੇ। ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਹੈ ਕਿ ਇਸ ਮੁੰਡੇ ਦਾ ਕ੍ਰਸ਼ ਵੀ ਹੋ ਸਕਦਾ ਹੈ, ਪਰ ਪਰਿਵਾਰਕ ਮੈਂਬਰ ਵੀ ਇਸ ਗੱਲ ਨੂੰ ਲੈ ਕੇ ਰਾਜ਼ੀ ਨੇ। ਰਾਜਸਥਾਨ ਦੇ ਸੀਕਰ ਜ਼ਿਲ੍ਹੇ ਦੇ ਰਹਿਣ ਵਾਲੇ ਸੂਰਯ ਪ੍ਰਕਾਸ਼ ਨੇ ਇੰਜੀਨੀਅਰਿੰਗ ਕਾਲਜ ਅਜਮੇਰ ਤੋਂ ਆਪਣੀ ਪੜ੍ਹਾਈ ਜਿਹੜੀ ਕਿ ਪੂਰੀ ਕੀਤੀ ਹੈ। ਤਾਂ ਇਸ ਤੋਂ ਬਾਅਦ ਉਹ ਰੋਬੋਟਿਕਸ ਦੀ ਦੁਨੀਆ ਦੇ ਨਾਲ ਜੁੜ ਚੁੱਕੇ ਨੇ। ਤਾਂ ਰੋਬੋਟ ਦੀ ਪ੍ਰੋਗਰਾਮਿੰਗ ਸ਼ੁਰੂ ਕੀਤੀ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਸੂਰਜ ਪ੍ਰਕਾਸ਼ ਦਾ ਪਰਿਵਾਰ ਆਪਣੇ ਬੇਟੇ ਦੇ ਰੋਬੋਟ ਦੇ ਨਾਲ ਵਿਆਹ ਕਰਨ ਦੇ ਫੈਸਲੇ ਤੋਂ ਖੁਸ਼ ਨਹੀਂ ਸੀ, ਪਰ ਆਖਿਰਕਾਰ ਉਹਨਾਂ ਦਾ ਪਰਿਵਾਰ ਵੀ ਰੋਬੋਟ ਦੇ ਨਾਲ ਵਿਆਹ ਕਰਨ ਲਈ ਰਾਜ਼ੀ ਹੋ ਗਿਆ। ਤਾਂ ਵਿਆਹ ਤੋਂ ਬਾਅਦ ਅਨਾਥ ਬੱਚੇ ਨੂੰ ਗੋਦ ਲਵਾਂਗੇ। ਸੂਰਜ ਪ੍ਰਕਾਸ਼ ਦਾ ਕਹਿਣਾ ਹੈ ਕਿ ਉਹ ਚਾਹੁੰਦਾ ਹੈ ਕਿ ਉਹ ਅਤੇ ਉਸਦੀ ਰੋਬੋਟ ਪਤਨੀ ਦੋਵੇਂ ਇਕੱਠੇ ਕੰਮ ਕਰਨ, ਚਾਹੇ ਉਹ ਘਰ ਦਾ ਕੰਮ ਹੋਵੇ ਜਾਂ ਫਿਰ ਦਫ਼ਤਰ ਦਾ ਕੰਮ। ਤਾਂ ਸੂਰਿਆ ਪ੍ਰਕਾਸ਼ ਨੇ ਕਿਹਾ ਹੈ ਕਿ ਉਹ ਵਿਆਹ ਤੋਂ ਬਾਅਦ ਅਨਾਥ ਬੱਚੇ ਨੂੰ ਗੋਦ ਲਵੇਗਾ ਅਤੇ ਹਮੇਸ਼ਾ ਆਪਣੀ ਰੋਬੋਟ ਪਤਨੀ ਗੀਗਾ ਦੇ ਨਾਲ ਰਹਿਣਗੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਰਾਜਸਥਾਨ ਦੇ ਵਿੱਚ ਕਰੋਨਾ ਦੇ ਸਮੇਂ ਮਨੁੱਖੀ ਰੋਬੋਟ ਚਰਚਾ ਦੇ ਵਿੱਚ ਆਏ ਸਨ, ਜਦੋਂ ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਬੈੱਡਾਂ ਤੱਕ ਦਵਾਈਆਂ ਅਤੇ ਭੋਜਨ ਪਹੁੰਚਾਉਣ ਦੀ ਜ਼ਿੰਮੇਵਾਰੀ ਉਹਨਾਂ ਦੀ ਸੀ। ਤਾਂ ਇਸ ਦੇ ਨਾਲ ਹੀ ਰਾਜਸਥਾਨ 'ਚ ਇਸ ਰੋਬੋਟ ਦੁਲਹਨ ਦੀ ਕਾਫੀ ਚਰਚਾ ਹੋ ਰਹੀ ਹੈ। ਤਾਂ ਤੁਸੀਂ ਵੀ ਇਹ ਮਾਮਲਾ ਸੁਣ ਕੇ ਜ਼ਰੂਰ ਹੈਰਾਨ ਹੋ ਗਏ ਕਿ ਇੱਕ ਮਨੁੱਖ ਤੇ ਮਸ਼ੀਨ ਦੇ ਵਿਚਕਾਰ ਕਿਵੇਂ ਵਿਆਹ ਹੋ ਸਕਦਾ ਹੈ, ਪਰ ਇਹ ਅਸਲ ਜ਼ਿੰਦਗੀ ਦੇ ਵਿੱਚ ਹੋ ਰਿਹਾ ਹੈ, ਕਿਉਂਕਿ ਰੀਸੈਂਟਲੀ ਜਿਹੜੀ ਕਿ ਇੱਕ ਫਿਲਮ ਰਿਲੀਜ਼ ਹੋਈ ਸੀ ਜਿਸ ਦੇ ਵਿੱਚ ਰੋਬੋਟ ਜਿਹੜੀ ਕਿ ਫਿਲਮ ਦੇ ਮੁੱਖ ਕਿਰਦਾਰ ਨਿਭਾਉਣ ਵਾਲੇ ਦੀ ਦੁਲਹਨ ਬਣੀ ਸੀ, ਪਾਰਟਨਰ ਬਣੀ ਸੀ, ਜੀਵਨ ਸਾਥੀ। ਤਾਂ ਹੁਣ ਅਸਲ ਜ਼ਿੰਦਗੀ ਦੇ ਵਿੱਚ ਵੀ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਇੱਕ ਨੌਜਵਾਨ ਰੋਬੋਟ ਦੇ ਨਾਲ ਵਿਆਹ ਕਰਾਉਣ ਜਾ ਰਿਹਾ ਹੈ।